ਮਾਰ ਕੇ ਫੱਟ ਤਲਵਾਰ ਦਾ ਸਿਰ ਉਹਦਾ ਅੱਡ ਕਰਦੀਂ, ਧੜ ਉਹਦਾ ਅੱਡ ਕਰਦੀਂ। ਹੁਣ ਪੂਰਨ ਨੂੰ ਜਦੋਂ ਗੋਰਖਨਾਥ ਜੋਗ ਦੇਣ ਲੱਗਾ, ਚੇਲੇ ਨਾਰਾਜ਼ ਹੋ ਗਏ। ਬਾਬਾ ਇਹ ਕੱਲ੍ਹ ਖੂਹ ਚੋਂ ਕੱਢਿਆ, ਪਹਿਲਾ ਕਰਮ ਕਮਾਇਆ ਤੇ ਇਹਦੇ ਹੱਡ ਪੈਰ ਸਾਬਤੇ ਕਰਤੇ। ਚੱਲ ਇਹਨੂੰ ਜਾਨ ਬਖਸ਼ਤੀ, ਹੁਣ ਤੂੰ ਦੂਜੇ ਦਿਨ ਹੀ ਇਹਨੂੰ ਜੋਗ ਦੇ ਦੇਣ ਲੱਗਾ, ਇਹ ਤਾਂ ਗੱਲ ਨਹੀਂ ਬਣਦੀ। ਸਾਨੂੰ ਬਾਰਾਂ ਤੇ ਬਾਰਾਂ ਚੌਵੀ, ਚੌਵੀ ਤੇ ਚੌਵੀ ਅਠਤਾਲੀ, ਅਠਤਾਲੀ ਸਾਲ ਤੇਰੇ ਟਿੱਲੇ ਤੇ ਬੈਠਿਆਂ ਨੂੰ ਹੋ ਗਏ। ਸਾਨੂੰ ਐ ਨਹੀਂ ਦੱਸਿਆ ਫੌੜੀ ਦਾ ਨਾ ਕੁੱਲ ਸਫਾਇਆ, ਕੋਈ ਜੋਗ ਦੀ ਵਿੱਦਿਆ, ਗੁਰੂ ਤੱਕ ਜਾਣ ਦਾ ਰਾਹ ਤਾਂ ਸਾਨੂੰ ਦੱਸਿਆ ਨਹੀਂ। ਕੱਚੀਆਂ ਮੁੰਦਰਾਂ ਛੱਡ, ਸਾਡੇ ਕੰਨਾਂ ਦੇ ਘਾਗੜੇ ਹਜੇ ਤਾਈਂ ਤਾਂ ਚੀਰੇ ਨਹੀਂ। ਕੀ ਦੇਖਿਆ ਤੈਂ ਇਸ ਪੂਰਨ ਚ ਜਿਹੜਾ ਚੱਕ ਲਿਆ ਛੁਰਾ ਤੇ ਇਹਦੇ ਕੰਨ ਪਾੜਨ ਲੱਗਾ ਆ? ਫੇਰ ਚੇਲਿਓ ਸੋਡੀ ਕੀ ਮਰਜ਼ੀ ਆ? ਮਰਜ਼ੀ ਸਾਡੀ ਇਵੇਂ ਆ। ਹੁਣ ਚੇਲਿਆਂ ਨੂੰ ਪਤਾ ਸੀ ਇਹ ਤਾਂ ਜੋਗ ਦੇਣੋਂ ਨਹੀਂ ਟਲਦਾ, ਹੋਵੇ ਨਾ ਮੌਤ ਦੇ ਮੂੰਹ 'ਚ ਪਾ ਦਈਏ, ਭੇਜੀਏ ਉੱਥੇ ਜਿੱਥੋਂ ਮੁੜੇ ਹੀ ਨਾ। ਕਹਿੰਦੇ ਜੇ ਇਹਨੇ ਜੋਗ ਲੈਣਾ, ਜਾ ਕੇ ਸੁੰਦਰਾਂ ਦੇ ਕੋਲੋਂ ਖੈਰ ਲੈ ਕੇ ਆਵੇ। ਹੁਣ ਜਦੋਂ ਸੁੰਦਰਾਂ ਨੇ ਜਾ ਕੇ ਮਹਿਲਾਂ ਦੇ ਥੱਲੇ ਜਗਾਈ ਆ ਅਲਖ ਅੋਲਖ ਨਿਰੰਜਣ, ਸੁੰਦਰਾਂ ਨੇ ਆਖਿਆ, ਵੇਖ ਗੋਲੀਏ, ਕਿਹੜਾ ਸਾਧ ਮੇਰੇ ਦਰਬਾਰ ਆਇਆ, ਕਿਹਦੀ ਮੌਤ ਵਾਜਾਂ ਮਾਰੀ ਜਾਂਦੀ ਆ। ਵੇਖ ਕੇ ਹੁਸਨ ਪੂਰਨ ਦਾ ਗੋਲੀ ਗੇੜਾ ਖਾ ਕੇ ਮੁੜ ਪਈ। ਕਹਿੰਦੀ, ਰਾਣੀਏ, ਗੱਲ ਇਵੇਂ ਆ, ਚੁੱਪ ਕਰ ਓਏ ਬੇ, ਜੇ ਮੇਰੀ ਜਾਨ ਬਖਸ਼ੇ, ਤੇਰੇ ਵੱਲ ਧਿਆਨ ਜ਼ਿਆਦਾ ਜਾਂਦਾ, ਜੇ ਮੇਰੀ ਜਾਨ ਬਖਸ਼ੇ ਮੈਂ ਤੈਨੂੰ ਗੱਲ ਵਿਚਲੀ ਫੇਰ ਦੱਸਣੀ ਆ। ਗੋਲੀ ਨੂੰ ਕਹਿੰਦੀ, ਰਾਣੀ ਕੀ ਗੱਲ ਹੋ ਗਈ, ਕਿਸੇ ਦਾ ਕਤਲ ਕਰਿਆ ਈ? ਹੋ ਵੀ ਮਾਫ ਕਰ ਦੂੰ। ਨਾ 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 ਰਾਣੀਏ, ਕੋਈ ਕਤਲ ਨਹੀਂ ਕੀਤਾ, ਕੋਈ ਗੁਨਾਹ, ਕੋਈ ਠੱਗੀ, ਕੋਈ ਚੋਰੀ ਕੀਤੀ ਨਹੀਂ। ਫੇਰ ਹੋਇਆ ਕੀ? ਆਂਹਦੀ, ਨਿੱਤ ਵਾਲ ਵਾਲ ਮੋਤੀ ਪਰੋ ਕੇ, ਲਾ ਕੇ ਸੁਰਖੀ ਬਿੰਦੀ, ਰੱਖ ਕੇ ਦਵਾਕੜੀ ਵਾਲਾ ਸ਼ੀਸ਼ਾ ਮੂਹਰੇ ਮੈਨੂੰ ਨਿੱਤ ਪੁੱਛਦੀ ਆਂ, ਵੇਖਾਂ ਗੋਲੀਏ, ਮੇਰੇ ਵਰਗੀ ਜਹਾਨ ਤੇ ਕੋਈ ਹੋਰ ਵੀ ਸੂਰਤ ਹੈ? ਮੈਂ ਕਹਿੰਨੀ, ਨਾ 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 ਨਾ, ਮੁਲਕ ਨਹੀਂ, ਬਲੈਤ ਨਹੀਂ, ਦੇਸ ਨਹੀਂ, ਪਰਦੇਸ ਨਹੀਂ, ਤੇਰੇ ਜਿਹਾ ਰਾਣੀਏ ਹੁਸਨ ਹੈ ਨਹੀਂ ਕਿਸੇ ਪਾਸੇ ਵੀ। ਮੈਂ ਤੇਰੇ ਹੁਸਨ ਦੀ ਸਿਫਤ ਕਰਦੀ ਆ। ਫੇਰ ਅੱਜ ਕੀ ਗੋਲੀ ਵੱਜ ਗਈ? ਜਿਹੜਾ ਕਹਿੰਦੀ, ਤੇਰੇ ਬਾਰ ਤੇ ਜੋਗੀ ਆਇਆ ਖੜਿਆ, ਜਿੰਨਾ ਤੇਰਾ ਕੁੱਲ ਬਦਨ ਤੇ ਹੁਸਨ ਆ, ਜੋਗੀ ਦੀ ਪੈਰ ਦੀ ਚੀਚੀ ਤੇ ਇੰਨਾ ਹੁਸਨ ਆ, ਇੰਨਾ ਸੋਹਣਾ ਜੋਗੀ ਦੇਖ ਕੇ ਆਈ ਆ। ਰਾਣੀ ਸੁਣ ਕੇ ਗੱਲ ਗੋਲੀ ਦੀ ਆਂਹਦੀ, ਵੇਖਾਂ ਨਿਗਾਹ ਮਾਰ ਕੇ, ਇਹਦੀ ਜਾਨ ਮੈਂ ਕਬਜ਼ ਕਰਨ ਤੋਂ ਪਹਿਲਾਂ ਝਾਤੀ ਤਾਂ ਪਾ ਲਵਾਂ, ਖਬਰੇ ਸੱਚ ਬੋਲਦੀ ਆ, ਖਬਰੇ ਝੂਠ ਬੋਲਦੀ ਆ। ਚੌਥੀ ਮਾੜੀ ਤੇ ਰਾਣੀ ਚੜ੍ਹ ਗਈ। ਜਦੋਂ ਮਾਰੀ ਆ ਨਿਗਾਹ, ਵੇਖ ਕੇ ਪੂਰਨ ਦਾ ਹੁਸਨ ਐ ਢਲ ਕੇ ਜਾ ਪਈ ਆ, ਜਿਵੇਂ ਦਾਤੀ ਮੂਹਰੇ ਘਾਹ ਪੈ ਜਾਂਦਾ ਜੇਠ ਹਾੜ ਦੇ ਵਿੱਚ, ਸਾਉਣ ਭਾਦੋਂ ਦੀਆਂ ਧੁੱਪਾਂ 'ਚ ਮੋਮ ਢਲ ਜਾਇਆ ਕਰਦਾ। ਐ ਦੇਖ ਕੇ ਹੁਸਨ ਪੂਰਨ ਦਾ ਰਾਣੀ ਦੀ ਹੋਸ਼ ਟਿਕਾਣੇ ਨਾ ਰਹੀ। ਫੇਰ ਕਿਆ, ਡੇਹੜੀਆਂ ਦੇ ਫਾਟਕ ਖੁੱਲ੍ਹ ਗਏ, ਦਿੱਤੇ ਪੇਚ ਖਸਕਾ, ਸੁੰਦਰਾਂ ਦੀ ਝਾਤੀ ਪੈ ਗਿਆ ਸਾਧੂ ਬੇਪਰਵਾਹ। ਸੂਰਤਮੰਦ ਫਕੀਰ ਸੀ, ਗਿਆ ਜਿਗਰ ਨੂੰ ਖਾ। ਸੁੰਦਰਾਂ ਦੇਖੇ ਸ਼ਕਲ ਫਕੀਰ ਦੀ, ਅੱਡੀਏਂ ਚੋਟੀ ਲਾ। ਸੂਰਜ ਮੋਹਰੇ ਪੱਤ ਬੀਜਣੇ, ਭਾਵੇਂ ਕਿਤਨੇ ਖੰਭ ਲਸ਼ਕਾ, ਜਿੱਥੇ ਸੂਰਜ ਦਾ ਚਾਨਣਾ ਹੈ, ਭਾਵੇਂ ਹਜ਼ਾਰ ਬਲਬ ਜਗਾ ਲਓ, ਉਹ ਕੁੱਲ ਦੁਨੀਆ ਨੂੰ ਰੋਸ਼ਨੀ ਪਹੁੰਚਾਉਣ ਵਾਲਾ। ਸੂਰਜ ਮੋਹਰੇ ਪੱਤ ਬੀਜਣੇ, ਭਾਵੇਂ ਕਿਤਨੇ ਖੰਭ ਲਸ਼ਕਾ, ਜਿੱਥੇ ਚੰਨ ਦਾ ਚਾਨਣਾ, ਉੱਥੇ ਤਾਰਿਆਂ ਦੀ ਕੀ ਜਾ। ਪਲੰਘੋਂ ਸੁੰਦਰਾ ਉੱਠ ਕੇ ਖੋਲ੍ਹੇ ਖਜ਼ਾਨੇ ਆ, ਮੋਤੀ ਮੋਹਰਾਂ ਸਰਫੀਆਂ ਹੱਕ ਵਿੱਚ ਲੈਂਦੀ ਥਾਲ ਦੇ ਪਾ। ਕਦਮੀਂ ਕਦਮੀਂ ਚੱਲ ਕੇ ਕੋਲੇ ਗਈ ਪੂਰਨ ਦੇ ਆ, ਪਿੱਛਿਆ ਲੈ ਜਾ ਨਵਿਆਂ ਜੋਗੀਆ, ਸਾਨੂੰ ਐਵੇਂ ਨਾ ਪਿਆ ਸਤਾ। ਇੱਕ ਹੁਣ ਰਾਣੀ ਪੂਰਨ ਦੇ ਨਾਲ ਜਵਾਬ ਕਰਦੀ ਤੇ ਪੂਰਨ ਅੱਗੋਂ ਰਾਣੀ ਦੇ ਸਵਾਲ ਦਾ ਜਵਾਬ ਦਿੰਦਾ, ਭਲਾ ਮੈਂ ਪੱਟ ਲਈ ਪੂਰਨਾ ਵੇ ਗੋਰੇ ਰੰਗ ਨੂੰ ਭਬੂਤੀ ਲਾ ਕੇ, ਭਲਾ ਕਿਵੇਂ ਦੱਸਦਾ ਬਈ।